ਆਪਣੇ ਘਰਾਂ ਵਿੱਚ ਜਿਹੜੀਆਂ ਸਬਜ਼ੀ ਵਾਲੀਆਂ ਬੇਲਾਂ ਲੱਗੀਆਂ ਹੁੰਦੀਆਂ, ਕੱਦੂ, ਤੋਰੀ, ਅੱਲਾਂ, ਪੇਠਾ, ਸਾਰੀਆਂ ਬੇਲਾਂ ਲੱਗੀਆਂ ਹੁੰਦੀਆਂ ਤੇ ਆਪਾਂ ਉਹਨੂੰ ਗੋਡੀ ਦੇ ਕੇ ਮਿੱਟੀ ਨਹੀਂ ਲਾਉਂਦੇ। ਤੇ ਇਹ ਮਿੱਟੀ ਕਿਉਂ ਲਾਉਣੀ ਜ਼ਰੂਰੀ ਹੁੰਦੀ ਹੈ ਗੋਡੀ ਦੇ ਕੇ, ਉਹਦੀ ਗੱਲਬਾਤ ਕਰਾਂਗੇ ਤੇ ਲਾਉਣੀ ਕਿਵੇਂ ਆ ਤੇ ਕਦੋਂ ਲਾਉਣੀ ਆ ਤੇ ਇਹਦਾ ਪ੍ਰਭਾਵ ਕੀ ਪਊਗਾ ਆਪਣੀਆਂ ਬੇਲਾਂ ਤੇ, ਉਹ ਅੱਜ ਤੁਹਾਨੂੰ ਇਹਦੀ ਜਾਣਕਾਰੀ ਮਿਲ ਜੂਗੀ ਜੀ। ਤੇ ਇਹਦੇ 'ਚ ਜਿਹੜੇ ਆਰਗੈਨਿਕ ਆ ਉਹਨਾਂ ਨੂੰ ਵੀ ਸੁਨੇਹਾ ਮਿਲ ਜੂਗਾ, ਜਿਹੜੇ ਡੀ ਏ ਪੀ ਪਾ ਸਕਦੇ ਉਹਨਾਂ ਵਾਸਤੇ ਵੀ ਇਹ 'ਚ ਮੈਸੇਜ ਉਹਨਾਂ ਨੂੰ ਮਿਲ ਜੂਗਾ ਜੀ। ਇਹ ਜਿਹੜੀਆਂ ਬੇਲ ਵਾਲੀਆਂ ਸਬਜ਼ੀਆਂ ਆਪਾਂ ਲਾਈਆਂ ਸੀਗੀਆਂ ਤੇ ਮੀਂਹ ਪਿਆ ਸੀ ਚਾਰ ਪੰਜ ਦਿਨ ਪਹਿਲਾਂ, ਤੇ ਹੁਣ ਇਹ ਜਿਹੜਾ ਵਾਹਣ ਹੈਗਾ ਵੱਤਰ ਆਇਆ ਗਾ। ਮੀਂਹ ਜ਼ਿਆਦੇ ਆਇਆ, ਦੋ ਵਜੇ ਤੋਂ ਲਾ ਕੇ ਛੇ ਵਜੇ ਤੱਕ ਆਈ ਗਿਆ ਤੇ ਕੁਝ ਗੜੇ ਪਏ, ਉਹਦੇ ਨਾਲ ਵੱਲਾਂ ਦਾ ਵੀ ਨੁਕਸਾਨ ਹੋਇਆ, ਪੱਤਿਆਂ 'ਚ ਮੋਰੀਆਂ ਕਰਤੀਆਂ ਤੇ ਜਿਹੜੇ ਇਹਦੇ ਆਪਣੇ ਖਾਲੀਆਂ ਸੀ ਇਹਨਾਂ 'ਚ ਵੀ ਸੈਲਟਰੀ ਚੜ੍ਹ ਗਈ, ਕਰੜਾ ਹੋ ਗਿਆ ਵਾਹਣ। ਜੇ ਮੀਂਹ ਨਹੀਂ ਵੀ ਆਉਂਦਾ ਫਿਰ ਵੀ ਇਹ ਮਿੱਟੀ ਲਾਉਣੀ ਜ਼ਰੂਰੀ ਹੁੰਦੀ ਆ, ਕਿਉਂਕਿ ਇਹ ਜਦੋਂ ਆਪਾਂ ਇਹਨੂੰ ਗੋਡੀ ਦਿੰਨੇ ਆ, ਪਹਿਲੇ ਨੰਬਰ ਤੇ ਤਾਂ ਇਹ ਜਿੰਨੇ ਕੱਖ ਹੁੰਦੇ ਆਪਣੇ ਉਹ ਨਿਕਲ ਜਾਂਦੇ ਆ, ਆਪਣੀਆਂ ਜਿਹੜੀਆਂ ਵੇਲਾਂ ਸਾਫ਼ ਰਹਿੰਦੀਆਂ ਹੈਗੀਆਂ, ਜਿਹੜੀ ਤਾਕਤ ਹੁੰਦੀ ਆ ਉਹ ਸਾਰੀ ਵੇਲਾਂ ਨੂੰ ਜਾਂਦੀ ਆ। ਦੂਜੇ ਨੰਬਰ ਤੇ ਜਦੋਂ ਇਹਨੂੰ ਆਪਾਂ ਕੀ ਕਰਨਾ ਜੀ, ਗੋਡੀ ਦੇ ਕੇ ਇਸ ਤਰੀਕੇ ਨਾਲ ਆਪਾਂ ਗੋਡੀ ਦੇਣੀ ਆ, ਫਿਰ ਇਹਦੇ ਵਿੱਚ ਆਪਾਂ ਡੀ ਏ ਪੀ ਦਾ ਛਿੱਟਾ ਦੇ ਦੇਣਾ ਖਾਲੀਆਂ 'ਚ। ਉਸ ਤੋਂ ਬਾਅਦ ਜਿਹੜੀਆਂ ਇਹਦੀਆਂ ਜੜ੍ਹਾਂ ਹੁੰਦੀਆਂ ਇਹਦੇ ਨਾਲ ਆਪਾਂ ਮਿੱਟੀ ਲਾ ਦੇਣੀ ਆ। ਉਹਦੇ ਨਾਲ ਹੋਊਗਾ ਕਿ ਉਹਦੇ ਨਾਲ ਜਿਹੜੀ ਵੱਲਾਂ ਨੂੰ ਇੱਕ ਤਾਂ ਹਵਾ ਪੈ ਜੂਗੀ, ਇੱਕ ਉਹਨਾਂ ਨੂੰ ਥੱਲੋਂ ਨਾਈਟ੍ਰੋਜਨ ਮਿਲ ਜੂ, ਫਾਸਫੋਰਸ ਮਿਲ ਜੂਗਾ, ਤਾਕਤ ਮਿਲ ਜੂਗੀ। ਇਹ ਜਿਹੜੀ ਗਰੋਥ ਆ ਫਿਰ ਇਹ ਜਿਹੜੀ ਇਹਨੇ ਰੁਕੀ ਹੋਈ ਆ ਗਰੋਥ ਦੁੱਗਣੀ ਹੋ ਜੂਗੀ। ਜਦੋਂ ਮੀਂਹ ਆਉਂਦਾ ਗਾ ਉਦੋਂ ਬਾਅਦ ਚ ਵਾਹਣ ਕਰੜਾ ਬਹੁਤ ਜ਼ਿਆਦਾ ਹੋ ਜਾਂਦਾ ਗਾ, ਨਾ ਤਾਂ ਫਿਰ ਪਾਣੀ ਸੋਕਦਾ ਗਾ। ਤੇ ਜੇ ਆਪਾਂ ਇਹਨੂੰ ਗੋਡੀ ਦੇ ਦਾਂਗੇ ਤੇ ਇੱਕ ਤਾਂ ਇਹ ਪਾਣੀ ਸੋਕੂਗਾ ਵਧੀਆ ਤੇ ਇੱਕ ਇਹਨੂੰ ਤਾਕਤ ਮਿਲ ਜੂਗੀ, ਤੇ ਫਿਰ ਇਹ ਜਿਹੜਾ ਫਲ ਵੀ ਹੈਗਾ ਜੀ ਇਹ ਛੇਤੀ ਚੱਕਣਗੀਆਂ। ਇਸ ਕਰਕੇ ਜਿਹੜੀ ਮਿੱਟੀ ਲਾਉਣੀ ਆ ਇਹ ਜ਼ਰੂਰੀ ਹੈਗੀ। ਤੇ ਤੁਸੀਂ ਦੇਖ ਲਓ ਜੇ ਇਹਦਾ ਜਦੋਂ ਆਪਾਂ ਮਿੱਟੀ ਲਾਤੀ ਨਾ, ਉਸ ਤੋਂ ਬਾਅਦ ਇਹਦੇ ਤੁਸੀਂ ਗਰੋਥ ਦੇਖੋ। ਜੇ ਮਿੱਟੀ ਲਾਉਣੀ ਕਦੋਂ, ਉਹਦਾ ਟਾਈਮ ਕੀ ਹੋਵੇ, ਜਦੋਂ ਆਪਾਂ ਪਾਣੀ ਲਾ ਦੇਣਾ, ਪਾਣੀ ਲਾ ਕੇ ਜਦੋਂ ਆਪਣਾ ਵਾਹਣ ਵੱਤਰ ਆ ਗਿਆ ਵੀ ਕਸਗਾ ਚੱਲਣਾ ਸੌਖਾ ਹੋ ਗਿਆ, ਬਾਹਲਾ ਕਰੜਾ ਵੀ ਨਹੀਂ ਹੋਣ ਦੇਣਾ ਤੇ ਪੋਲੇ ਪੋਲੇ 'ਚ ਇਹਨੂੰ ਆਪਾਂ ਗੋਡੀ ਦੇ ਦੇਣੀ ਆ। ਜਿਹੜੇ ਕੱਖ ਹੁੰਦੇ ਆ ਫਿਰ ਇੱਕ ਅੱਧੇ ਇੱਕ ਦਿਨ ਛੱਡ ਦੇਣਾ ਗੋਡੀ ਦੇ ਕੇ, ਉਹ ਸਾਰੇ ਸੁੱਕ ਜਾਣਗੇ, ਫਿਰ ਉਹ 'ਚ ਡੀ ਏ ਪੀ ਦਾ ਛਿੱਟਾ ਦੇ ਕੇ ਆਪਾਂ ਫਿਰ ਮਿੱਟੀ ਲਾਉਣੀ ਆ। ਤੁਸੀਂ ਇਹਨਾਂ ਦੀ ਉਸ ਤੋਂ ਬਾਅਦ ਜਦੋਂ ਮਿੱਟੀ ਲਾਤੀ ਫਿਰ ਇਹਨੂੰ ਮਾੜਾ ਜਿਹਾ ਵਾਹਣ ਨੂੰ ਸੁੱਕਣ ਦੇਣਾ, ਪਾਣੀ ਨਾਲ ਦੀ ਨਾਲ ਨਹੀਂ ਲਾਉਣਾ, ਰੋਕ ਕੇ ਲਾਉਣਾ ਇੱਕ ਦਿਨ। ਤੇ ਤੁਸੀਂ ਇਹਦੀ ਗਰੋਥ ਦੇਖੋ ਜੇ ਜਦੋਂ ਇਹਨੂੰ ਪਾਣੀ ਲਾਤਾ, ਜਦੋਂ ਇਹਨੂੰ ਅਸਰ ਮਿਲ ਗਿਆ ਖੁਰਾਕ ਦਾ, ਇਹਦੀ ਗਰੋਥ ਤੁਸੀਂ ਦੇਖੋ ਜੇ ਕਿੰਨੀ ਵਧੀਆ ਹੁੰਦੀ ਆ। ਇੱਕ ਇਸ ਤੇ ਹੁਣ ਆਪਾਂ ਨੂੰ ਸਪਰੇਆਂ ਦੀ ਥੋੜ੍ਹੀ ਜਿਹੀ ਲੋੜ ਪਊਗੀ। ਆਹ ਜਦੋਂ ਕਣਕਾਂ ਵੱਢੀਆਂ ਗਈਆਂ ਨਾ, ਉਸ ਤੋਂ ਬਾਅਦ ਜਿਹੜੇ ਜਿੰਨੇ ਵੀ ਇਹ ਉਹਦੇ ਵਿੱਚ ਆਪਣੇ ਚਿੱਟਾ ਮੱਛਰ ਹੁੰਦਾ ਜਾਂ ਤੇਲਾ ਹੁੰਦਾ ਗਾ ਜਾਂ ਹੋਰ ਭਮੱਕੜ ਜਿਹੇ ਹੁੰਦੇ ਆ, ਉਹ ਸਾਰੇ ਸਬਜ਼ੀਆਂ 'ਚ ਆਉਂਦੇ ਆ। ਇਸ ਕਰਕੇ ਉਹ ਸਬਜ਼ੀਆਂ ਨੂੰ ਥੋੜ੍ਹਾ ਉਦੋਂ ਸਪਰੇਆਂ ਦੀ ਲੋੜ ਪੈਂਦੀ ਜਿਹੜੇ ਖੇਤਾਂ 'ਚ ਲੱਗੀਆਂ। ਘਰਾਂ ਵਾਲੀਆਂ ਤਾਂ ਆਪਾਂ ਔਰਗੈਨਿਕ ਵਧੀਆ ਤਿਆਰ ਹੋਏ ਨੇ, ਜਿਹੜੇ ਖੇਤਾਂ ਵਾਲੀਆਂ ਉਹਨਾਂ ਨੂੰ ਥੋੜ੍ਹਾ ਜਿਹਾ ਲੋੜ ਪੈਂਦੀ ਆ ਇਹ। ਤੇ ਇਸ ਗੱਲਾਂ ਦਾ ਆਪਾਂ ਖਾਸ ਧਿਆਨ ਰੱਖਣਾ ਵੀ ਆਣੇ ਵੀ ਅਸੀਂ ਔਰਗੈਨਿਕ ਹੀ ਰੱਖਣੀ ਆ, ਵੀ ਕੋਈ ਅਸੀਂ ਡੀ ਏ ਪੀ ਨਹੀਂ ਪਾਉਣੀ। ਫਿਰ ਆਪਾਂ ਇਹਦੇ 'ਚ ਸੁੱਕੀ ਰੂੜੀ ਦਾ ਇਹਦੇ 'ਚ ਛਾਣਾ ਦੇ ਕੇ ਫਿਰ ਮਿੱਟੀ ਲਾਉਣੀ ਹੈਗੀ, ਤੇ ਜਾਂ ਆਪਾਂ ਇਹਦੇ 'ਚ ਜਿਹੜਾ ਖਲ ਭਿਉਂ ਕੇ ਸਰੋਂ ਦੀ, ਉਹਦੀ ਮੈਂ ਜਿਹੜੀ ਵੱਡੀ ਵੀਡੀਓ ਬਣਾ ਰਿਹਾ ਗਾ, ਉਹ ਥੋੜੇ ਦਿਨਾਂ ਚ ਆ ਜੂਗੀ। ਉਹ ਉਹਦੇ 'ਚ ਆਪਾਂ ਨੂੰ ਨਾਈਟ੍ਰੋਜਨ ਤੇ ਹੋਰ ਜਿਹੜੀਆਂ ਵੱਲਾਂ ਵਾਸਤੇ ਜਿਹੜੇ ਤੱਤ ਹੁੰਦੇ ਸਾਰੇ ਉਹਦੇ 'ਚ ਹੁੰਦੇ ਆ, ਉਹ ਆਪਾਂ ਪਾ ਸਕਦੇ ਆ। ਤੇ ਉਹਦੇ ਬਾਰੇ ਤੇ ਖੱਟੀ ਲੱਸੀ ਬਾਰੇ ਵੀਡੀਓ ਪਾ ਹੀ ਦਿੱਤੀ ਆ ਮੈਂ, ਤੇ ਉਹਦੇ ਬਾਰੇ ਵੀਡੀਓ ਜਿਹੜੀ ਆ ਜਾਣੀ ਆ ਜਿਹੜੇ ਆਰਗੈਨਿਕ ਰੱਖਣਾ ਚਾਹੁੰਦੇ ਹੈਗੇ। ਤੇ ਇਸ ਤਰੀਕੇ ਦੇ ਹੋਰ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਤਾਂ ਸਾਨੂੰ ਫੋਲੋ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।